ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਾਂਗੇ ਮਿੱਟੀ ਦੀ ਸਿਹਤ ਬਾਰੇ। ਪੰਜਾਬ ਅਤੇ ਹਰਿਆਣਾ ਲਈ ਜੋ ਸਭ ਤੋਂ ਵੱਡੀ ਚੁਣੌਤੀ ਹੈ, ਉਹ ਮਿੱਟੀ ਵਿੱਚ ਆਰਗੈਨਿਕ ਕਾਰਬਨ ਭਾਵ ਜੈਵਿਕ ਕਾਰਬਨ ਦੀ ਕਮੀ ਹੈ। ਮਿੱਟੀ ਵਿੱਚ ਜੈਵਿਕ ਕਾਰਬਨ ਦੀ ਕਮੀ ਕਾਰਨ ਮਿੱਟੀ ਸੁੱਕੀ ਤੇ ਕਠੋਰ ਹੋ ਜਾਂਦੀ ਹੈ, ਜਿਸ ਕਾਰਨ ਮਿੱਟੀ ਦੀ ਉਪਜਾਊ ਸ਼ਕਤੀ ਬਹੁਤ ਜ਼ਿਆਦਾ ਘਟ ਜਾਂਦੀ ਹੈ ਤੇ ਇਹ ਪੈਦਾਵਾਰ ਤੇ ਵੀ ਬਹੁਤ ਅਸਰ ਪਾਉਂਦੀ ਹੈ। ਜੇਕਰ ਮਿੱਟੀ ਵਿੱਚ ਆਰਗੈਨਿਕ ਕਾਰਬਨ ਦੀ ਮਾਤਰਾ 1% ਤੋਂ ਘਟ ਜਾਂਦੀ ਹੈ, ਤਾਂ ਉਹ ਮਿੱਟੀ ਉਪਜਾਊ ਸ਼ਕਤੀ ਵੀ ਘਟ ਜਾਂਦੀ ਹੈ ਤੇ ਪੈਦਾਵਾਰ ਤੇ ਬਹੁਤ ਅਸਰ ਪੈਂਦਾ ਹੈ। ਮਿੱਟੀ ਵਿੱਚ ਆਰਗੈਨਿਕ ਕਾਰਬਨ ਜਾਂ ਜੈਵਿਕ ਕਾਰਬਨ ਦੀ ਮਾਤਰਾ ਨੂੰ ਵਧਾਉਣ ਲਈ ਅਸੀਂ ਜੈਵਿਕ ਖਾਦਾਂ ਦੀ ਵਰਤੋਂ ਕਰ ਸਕਦੇ ਹਾਂ ਤੇ ਸਭ ਤੋਂ ਵਧੀਆ ਜੈਵਿਕ ਖਾਦ ਮੁਰਗੀ ਕੰਪੋਸਟ, ਜਿਸ ਵਿੱਚ 17 ਦੇ 17 ਜ਼ਰੂਰੀ ਤੱਤ ਮੌਜੂਦ ਹੁੰਦੇ ਹਨ ਤੇ ਇਹ ਇੱਕ ਪ੍ਰਭਾਵਸ਼ਾਲੀ ਸਰੋਤ ਹੈ ਜੋ ਆਰਗੈਨਿਕ ਕਾਰਬਨ ਨੂੰ ਵਧਾ ਦਿੰਦਾ ਹੈ। ਜੇ ਮਿੱਟੀ ਵਿੱਚ ਆਰਗੈਨਿਕ ਕਾਰਬਨ ਭਾਵ ਜੈਵਿਕ ਕਾਰਬਨ ਦੀ ਮਾਤਰਾ 1.5% ਜਾਂ ਇਸ ਤੋਂ ਵੱਧ ਹੁੰਦੀ ਹੈ, ਤਾਂ ਇਹ ਮਿੱਟੀ ਦੀ ਬਣਾਵਟ ਵਿੱਚ ਸੁਧਾਰ ਕਰਦਾ ਹੈ, ਭਾਵ ਮਿੱਟੀ ਨੂੰ ਜੋ ਕਠੋਰ ਹੋਣ ਤੋਂ ਬਚਾਉਂਦਾ ਹੈ, ਮਿੱਟੀ ਨਰਮ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਮਿੱਟੀ ਵਿੱਚ ਪਾਣੀ ਨੂੰ ਰੋਕਣ, ਸੋਖਣ ਤੇ ਸੰਭਾਲਣ ਦੀ ਸਮਰੱਥਾ ਵੱਧ ਜਾਂਦੀ ਹੈ, ਜਿਸ ਕਰਕੇ ਸਿੰਚਾਈ ਦੀ ਘੱਟ ਜ਼ਰੂਰਤ ਪੈਂਦੀ ਹੈ ਤੇ ਉਸ ਤੋਂ ਬਾਅਦ ਰਸਾਇਣਿਕ ਖਾਦਾਂ ਦੀ ਵੀ ਖਪਤ ਘਟ ਜਾਂਦੀ ਹੈ। ਰਸਾਇਣਿਕ ਖਾਦਾਂ ਭਾਵ ਯੂਰੀਆ, DAP ਜਾਂ ਫਿਰ ਹੋਰ ਖਾਦਾਂ, ਉਹਨਾਂ ਦੀ ਮਾਤਰਾ ਇਸ ਕਰਕੇ ਘਟਦੀ ਹੈ ਕਿਉਂਕਿ ਇਹ ਮਿੱਟੀ ਵਿੱਚ ਜਿੰਨੇ ਵੀ ਤੱਤ ਪਏ ਹੁੰਦੇ ਹਨ ਜੋ ਪੌਦੇ ਨੂੰ ਜ਼ਰੂਰੀ ਹੁੰਦੇ ਹਨ, ਉਹ ਸੌਖੇ ਤਰੀਕੇ ਨਾਲ ਪੌਦੇ ਦੀਆਂ ਜੜ੍ਹਾਂ ਨੂੰ ਮਿਲ ਜਾਂਦੇ ਹਨ। ਉਸ ਤੋਂ ਬਾਅਦ ਇਹ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵੀ ਵਧਾ ਦਿੰਦਾ ਹੈ। ਮਿੱਟੀ ਵਿੱਚ ਸੂਖਮ ਜੀਵ ਭਾਵ ਗੰਡੋਏ ਜਾਂ ਦੂਜੇ ਸੂਖਮ ਜੀਵਾਂ ਦੀ ਗਤੀਵਿਧੀ ਵੱਧ ਜਾਂਦੀ ਹੈ, ਜਿਸ ਕਰਕੇ ਮਿੱਟੀ ਜੀਵੰਤ ਹੋ ਜਾਂਦੀ ਹੈ। ਹਮੇਸ਼ਾ ਯਾਦ ਰੱਖੋ, ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਲਈ ਜੈਵਿਕ ਖਾਦ ਦੀ ਵਰਤੋਂ ਜ਼ਰੂਰ ਕਰੋ। ਮੁਰਗੀ ਕੰਪੋਸਟ ਦੀ ਜੇਕਰ ਗੱਲ ਕਰੀਏ, ਜਿੱਥੇ ਆਪਾਂ ਨੂੰ ਰੂੜੀ ਖਾਦ ਦੀਆਂ 4 ਤੋਂ 5 ਟਰਾਲੀਆਂ ਦੀ ਜ਼ਰੂਰਤ ਪੈਂਦੀ ਹੈ ਪ੍ਰਤੀ ਏਕੜ, ਉਸ ਦੀ ਬਜਾਏ ਮੁਰਗੀ ਕੰਪੋਸਟ ਤੁਸੀਂ ਸਿਰਫ 2 ਤੋਂ 3 ਕੁਇੰਟਲ ਪ੍ਰਤੀ ਏਕੜ ਵਰਤ ਕੇ ਆਰਗੈਨਿਕ ਕਾਰਬਨ ਨੂੰ ਵਧਾ ਸਕਦੇ ਹੋ। ਜੇ ਤੁਸੀਂ ਹਰ ਸਾਲ ਮੁਰਗੀ ਕੰਪੋਸਟ ਦੀ ਵਰਤੋਂ ਕਰਦੇ ਹੋ, ਤਾਂ ਇਸ ਦੇ ਨਾਲ ਦੂਜੀਆਂ ਰਸਾਇਣਿਕ ਖਾਦਾਂ ਭਾਵ ਯੂਰੀਆ, DAP ਦੀ ਖਪਤ ਬਹੁਤ ਜ਼ਿਆਦਾ ਘਟ ਜਾਂਦੀ ਹੈ। ਅੱਧ ਤੋਂ ਵੀ ਘੱਟ ਤੁਹਾਨੂੰ ਯੂਰੀਆ, DAP ਦੀ ਵਰਤੋਂ ਕਰਨੀ ਪੈਂਦੀ ਹੈ। ਇਸ ਲਈ ਕਿਸਾਨ ਭਰਾਵੋ, ਯਾਦ ਰੱਖੋ, ਧਰਤੀ ਮਾਂ ਨੂੰ ਉਪਜਾਊ ਰੱਖਣ ਲਈ ਤੇ ਇਸ ਨੂੰ ਜੀਵੰਤ ਰੱਖਣ ਲਈ, ਆਰਗੈਨਿਕ ਕਾਰਬਨ ਨੂੰ ਵਧਾਉਣ ਲਈ ਹਮੇਸ਼ਾ ਜੈਵਿਕ ਖਾਦਾਂ ਦੀ ਵਰਤੋਂ ਕਰੋ। ਜੇਕਰ ਆਪਾਂ ਜੈਵਿਕ ਖਾਦ ਨੂੰ ਵਰਤਦੇ ਹਾਂ ਤਾਂ ਮਿੱਟੀ ਦੀ ਉਪਜਾਊ ਸ਼ਕਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਲਈ ਹਰੀਆਂ ਭਰੀਆਂ ਫਸਲਾਂ ਛੱਡ ਸਕਦੇ ਹਾਂ। ਯਾਦ ਰੱਖੋ, ਮਿੱਟੀ ਦੀ ਉਪਜਾਊ ਸ਼ਕਤੀ ਜੇ ਵਧੀਆ ਹੋਏਗੀ, ਵਧੀਆ ਫਸਲ ਤੇ ਖੁਸ਼ਹਾਲ ਕਿਸਾਨ। ਧੰਨਵਾਦ, ਸਤਿ ਸ਼੍ਰੀ ਅਕਾਲ।